ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਉਹ ਸਕਸ਼ਮ ਨੇ। ਬਹੁਤ ਸਾਰੇ ਜਿਹੜੇ ਐਡਵਰਟਾਈਜ਼ਮੈਂਟ ਰਾਹੀਂ ਵੀ ਉਹਨਾਂ ਨੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਕੀਤਾ ਗਿਆ ਹੈ, ਨਸ਼ਾ ਖਤਮ ਕੀਤਾ ਗਿਆ ਹੈ, ਮਾਈਨਿੰਗ ਮਾਫੀਆ ਦੇ ਉੱਤੇ ਅੰਕੁਸ਼ ਲਗਾ ਕੇ ਲੋਕਾਂ ਨੂੰ ਸਸਤੀ ਰੇਤ ਬਜਰੀ ਮਿਲ ਰਹੀ ਹੈ।
ਸਰਕਾਰ ਤੇ ਬਸ ਇਦਾਂ ਕਰ ਰਹੀ ਹੈ ਕਿ ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ ਨਾ, ਤਾਂ ਉਹ ਸੋਚਦਾ ਕਿ ਮੈਨੂੰ ਬਿੱਲੀ ਨਹੀਂ ਦੇਖ ਰਹੀ। ਮਾਈਨਿੰਗ ਦਾ ਇਸ ਵੇਲੇ ਇੰਨਾ ਬੁਰਾ ਹਾਲ ਹੈ ਕਿ ਪਹਿਲੇ ਰੋਪੜ ਡਿਸਟ੍ਰਿਕਟ ਦੇ ਵਿੱਚ ਮਾਈਨਿੰਗ ਬਹੁਤ ਜ਼ਿਆਦਾ ਸੀ, ਕਿਉਂਕਿ ਉੱਥੇ ਸਾਡਾ ਇੰਟਰਨੈਸ਼ਨਲ ਏਅਰਪੋਰਟ ਵੀ ਹੈ, ਸੋ ਆਵਾਜਾਈ ਉਸ ਰੋਡ ਤੇ ਬਹੁਤ ਜ਼ਿਆਦਾ ਸੀ ਤੇ ਜਦੋਂ ਲੋਕ ਏਅਰਪੋਰਟ ਨੂੰ ਜਾਂ ਚੰਡੀਗੜ੍ਹੋਂ ਦਿੱਲੀ ਨੂੰ ਜਾਂਦੇ ਸੀ ਤੇ ਹਰੇਕ ਨੂੰ ਨਜ਼ਰ ਆਉਂਦਾ ਸੀ ਕਿ ਇੰਨੀ ਮਾਈਨਿੰਗ ਹੋ ਰਹੀ ਹੈ। ਇਸ ਸਰਕਾਰ ਨੇ ਕੀ ਕੀਤਾ ਕਿ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ ਵੀ ਰੋਪੜ ਵੱਲ ਥੋੜ੍ਹੀ ਘਟਾਤੀ ਤੇ ਸਾਰੀ ਮਾਈਨਿੰਗ ਜਿਹੜੀ ਹੈ ਇੱਧਰ ਕੰਢੀ ਏਰੀਆ ਜਿਹੜਾ ਆਪਣਾ ਮੁਕੇਰੀਆਂ, ਦਸੂਹਾ, ਤਲਵਾੜਾ, ਇਸ ਸਾਈਡ ਇੰਨੀ ਜ਼ਿਆਦਾ ਮਾਈਨਿੰਗ ਇਸ ਵੇਲੇ ਵਧੀ ਹੋਈ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਲੇਕਿਨ ਸਰਕਾਰ ਦੇ ਕਹਿ ਰਹੀ ਹੈ ਕਿ ਲੋਕਾਂ ਨੂੰ ਅੱਜ ਜਿਹੜੀਆਂ ਸਸਤੀ ਦਰਾਂ ਦੇ ਉੱਤੇ ਰੇਤਾ ਬਜਰੀ ਮਿਲ ਰਹੀ ਹੈ, ਮਾਈਨਿੰਗ ਦੇ ਉੱਤੇ ਅੰਕੁਸ਼ ਲਗਾਇਆ, ਮਾਈਨਿੰਗ ਮਾਫੀਆ ਨੂੰ ਖਤਮ ਕੀਤਾ। ਖਾਸ ਕਰਕੇ ਜਦੋਂ ਮਾਈਨਿੰਗ ਮਾਫੀਆ ਦਾ ਨਾਮ ਆਉਂਦਾ ਤੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮਾਈਨਿੰਗ ਮਾਫੀਆ ਦਾ ਹੀ ਰੌਲਾ ਪਿਆ ਕਿ ਮਾਈਨਿੰਗ ਮਾਫੀਆ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਉਹਨਾਂ ਨੂੰ ਗਿਰਾਉਣ ਦੇ ਵਿੱਚ ਕੰਮ ਕੀਤਾ। ਜੇਕਰ ਇਹ ਸਰਕਾਰ ਆਈ ਤੇ ਇਸ ਨੇ ਜਿਹੜਾ ਹੈ ਮਾਈਨਿੰਗ ਮਾਫੀਆ ਤੇ ਅੰਕੁਸ਼ ਲਗਾਉਣ ਦਾ ਕੰਮ ਕੀਤਾ।
ਮਾਈਨਿੰਗ ਮਾਫੀਆ ਤੇ ਕੋਈ ਅੰਕੁਸ਼ ਨਹੀਂ ਲੱਗਿਆ। ਤੁਸੀਂ ਮੇਰੇ ਨਾਲ ਚੱਲੋ, ਇੱਕ ਟੂਰ ਆਪਾਂ ਕਰਦੇ ਹਾਂ ਇੱਧਰ ਦਸੂਹਾ ਮੁਕੇਰੀਆਂ, ਤੇ ਤੁਹਾਨੂੰ ਪਤਾ ਲੱਗ ਜਾਊਗਾ। ਧਰਤੀ ਜਿਹੜੀ ਬਿਲਕੁਲ ਇੱਕ ਲੈਵਲ ਤੇ ਪੱਧਰੀ ਧਰਤੀ ਸੀਗੀ, ਉੱਥੇ 50-50 ਫੁੱਟ ਡੂੰਘੇ ਟੋਏ ਪੱਟ ਤੇ ਇਹਨਾਂ ਨੇ ਮਾਈਨਿੰਗ ਕਰ ਕਰਕੇ। ਔਰ ਸੜਕਾਂ ਜਿਹੜੀਆਂ ਚੰਗੀਆਂ ਭਲੀਆਂ ਸੜਕਾਂ ਸੀ ਲੋਕਾਂ ਦੀਆਂ, ਛੋਟੀਆਂ ਟੂ ਵੀਲਰ ਜਾਂ ਫੋਰ ਵੀਲਰ ਆਮ ਕਾਰ ਵਗੈਰਾ ਦੇ ਲਈ ਜੋ ਰੋਡਸ ਬਣੀਆਂ ਸੀ ਨਾਰਮਲ ਛੋਟੀਆਂ ਗੱਡੀਆਂ ਚੱਲਣ ਲਈ, ਉੱਥੇ ਇਹਨਾਂ ਨੇ ਵੱਡੇ ਟਿੱਪਰ ਚਲਾ ਚਲਾ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੋਂ ਰੋਜ਼ ਟੱਪਦੇ ਆ ਟਿੱਪਰ, ਤੇ ਸੜਕਾਂ ਦਾ ਵੀ ਇੰਨਾ ਬੁਰਾ ਹਾਲ ਕਰ ਦਿੱਤਾ ਕਿ ਉੱਥੇ ਸਾਈਕਲ ਚਲਾਉਣੇ ਵੀ ਔਖੇ ਹੋਏ ਹੋਏ ਆ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਅੱਜ ਲੋਕ ਉਸ ਵਾਅਦਿਆਂ ਨੂੰ ਦੇਖ ਕੇ ਹੀ ਉਹਨਾਂ ਨੂੰ ਵੋਟ ਪਾਉਣਗੇ। ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਜਿਹੜਾ ਹੈ ਆਮ ਆਦਮੀ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ।
ਦੇਖੋ, ਅਗਰ ਤੇ ਇਹ ਵਾਕਈ ਇਹ ਕਹਿ ਰਹੇ ਆ ਕਿ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਇਹਨਾਂ ਨੂੰ ਵੋਟ ਪਏਗੀ, ਤਾਂ ਫਿਰ ਦੇਖ ਲਿਓ ਕਿ ਜਦੋਂ 4 ਜੂਨ ਨੂੰ ਨਤੀਜਾ ਆਉਣਾ ਨਾ, ਇਹਨਾਂ ਦਾ ਇੱਕ ਵੀ ਐਮਪੀ ਨਹੀਂ ਜਿੱਤ ਪਾਏਗਾ, ਕਿਉਂਕਿ ਕੰਮ ਕੋਈ ਕੀਤਾ ਨਹੀਂ, ਵਾਅਦੇ ਬਹੁਤ ਕਰਤੇ ਲੋੜ ਤੋਂ ਜ਼ਿਆਦਾ।